ਸੋ ਅੱਜ ਅਸੀਂ ਪਵਿੱਤਰ ਬਾਈਬਲ ਦੇ ਵਿੱਚੋਂ, ਪਰਮੇਸ਼ਵਰ ਜੀ ਦੇ ਵਚਨ ਦੇ ਵਿੱਚੋਂ, ਪਰਮੇਸ਼ਵਰ ਦੀ ਬਾਣੀ ਦੇ ਵਿੱਚੋਂ ਅਸੀਂ ਜੋ ਸਿੱਖਣਾ ਹੈ ਉਹ ਹੈ ਕਿ ਅਸੀਂ ਆਪਣਾ ਬਿਹਤਰੀਨ ਪ੍ਰਦਰਸ਼ਨ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਕਰਨਾ ਹੈ। ਹਾਲੇਲੂਇਆ। ਜੋ ਬੈਸਟ ਤੋਂ ਬੈਸਟ ਅਸੀਂ ਕਰ ਸਕਦੇ, ਜੋ ਚੰਗੇ ਤੋਂ ਚੰਗਾ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਪੇਸ਼ ਕਰ ਸਕਦੇ ਹਾਂ, ਉਹ ਅਸੀਂ ਕਰਨਾ ਹੈ। ਔਰ ਯਾਦ ਰੱਖਿਓ, ਪਰਮੇਸ਼ਵਰ ਦੀ ਹਜ਼ੂਰੀ ਸਿਰਫ ਸੰਡੇ ਨੂੰ ਨਹੀਂ ਹੁੰਦੀ। ਹਰ ਦਿਨ, ਹਰ ਪਲ ਪਰਮੇਸ਼ਵਰ ਦੀ ਅੱਖ ਤੁਹਾਡੇ ਉੱਤੇ ਲੱਗੀ ਹੋਈ ਹੈ। ਇਸ ਲਈ ਸਾਡਾ ਪ੍ਰਦਰਸ਼ਨ ਹਰ ਪਲ, ਹਰ ਦਿਨ ਬਿਹਤਰ ਹੋਣਾ ਚਾਹੀਦਾ ਹੈ, ਵਧੀਆ ਹੋਣਾ ਚਾਹੀਦਾ ਹੈ। ਅਗਰ ਸਾਨੂੰ ਖਲੋਤਿਆਂ ਨੂੰ ਪਰਮੇਸ਼ਵਰ ਜੀ ਦੇਖਣ ਤਾਂ ਅਸੀਂ ਖਲੋਤੇ ਹੋਏ ਵੀ ਉਹਨਾਂ ਨੂੰ ਪਸੰਦ ਆਉਣੇ ਚਾਹੀਦੇ ਆ। ਅਗਰ ਬੈਠਿਆਂ ਨੂੰ ਦੇਖਣ ਤੇ ਅਸੀਂ ਬੈਠੇ ਹੋਏ ਵੀ ਪਸੰਦ ਆਉਣੇ ਚਾਹੀਦੇ ਆ। ਸਾਡਾ ਬੈਠਣਾ ਵੀ ਚੰਗਾ ਹੋਣਾ ਚਾਹੀਦਾ ਹੈ, ਚੰਗੀ ਜਗ੍ਹਾ ਤੇ ਬੈਠੇ ਹੋਏ ਚਾਹੀਦੇ ਆ। ਅਗਰ ਸਾਨੂੰ ਉਹ ਲੇਟਿਆ ਹੋਇਆ ਦੇਖਣ, ਰਾਤ ਦੇ ਸਮੇਂ ਵਿੱਚ ਦੇਖਣ, ਤਾਂ ਸਾਡਾ ਰਾਤ ਦਾ ਲੇਟਣਾ ਵੀ ਪਰਮੇਸ਼ਵਰ ਦੀ ਨਜ਼ਰ ਦੇ ਵਿੱਚ ਚੰਗਾ ਲੱਗੇ। ਅਸੀਂ ਸਹੀ ਸਥਾਨ ਤੇ ਲੇਟੇ ਹੋਏ ਚਾਹੀਦੇ ਹਾਂ। ਸਾਡੇ ਕੰਮਾਂ ਵੱਲ ਪਰਮੇਸ਼ਵਰ ਗੌਰ ਕਰਨ ਤਾਂ ਸਾਡੇ ਕੰਮ ਪਰਮੇਸ਼ਵਰ ਨੂੰ ਪਸੰਦ ਆਉਣ। ਸਾਡੀਆਂ ਗੱਲਾਂ ਤੇ ਪਰਮੇਸ਼ਵਰ ਜੀ ਕੰਨ ਲਾਉਣ ਤਾਂ ਸਾਡੀਆਂ ਗੱਲਾਂ ਪਰਮੇਸ਼ਵਰ ਨੂੰ ਪਸੰਦ ਆਉਣ। ਸਾਡੀਆਂ ਵਿਚਾਰਾਂ ਤੇ ਧਿਆਨ ਦਿੱਤਾ ਜਾਵੇ ਤਾਂ ਸਾਡੇ ਵਿਚਾਰ ਵੀ ਪਰਮੇਸ਼ਵਰ ਨੂੰ ਪਸੰਦ ਆਉਣ ਵਾਲੇ ਹੋਣੇ ਚਾਹੀਦੇ ਆ। ਅਸੀਂ ਸਭਨੀ ਗੱਲੀਂ ਪਰਮੇਸ਼ਵਰ ਨੂੰ ਚੰਗੇ ਲੱਗਣ ਵਾਲੇ ਬਣਨਾ ਆ। ਔਰ ਐਵਰੀ ਡੇ ਅਸੀਂ ਪਹਿਲਾਂ ਨਾਲੋਂ ਜ਼ਿਆਦਾ ਵਧੀਆ ਨਜ਼ਰ ਆਉਣੇ ਚਾਹੀਦੇ ਆ। ਹਾਲੇਲੂਇਆ। ਅਸੀਂ ਨਿਖਰਦੇ ਜਾਣਾ ਆ ਹਰ ਰੋਜ਼ ਚੰਗਿਆਈ ਦੇ ਵਿੱਚ, ਭਲਾਈ ਦੇ ਵਿੱਚ। ਬੈਠੇ ਹੋਏ ਪਸੰਦ ਆਉਣ ਤੋਂ ਭਾਵ, ਖਲੋਤੇ ਹੋਏ ਪਸੰਦ ਆਉਣ ਤੋਂ ਭਾਵ, ਕਈ ਵਾਰੀ ਸਾਡਾ ਬੈਠਣਾ ਗਲਤ ਲੋਕਾਂ ਦੇ ਨਾਲ ਹੁੰਦਾ ਹੈ। ਜਦੋਂ ਅਸੀਂ ਚੰਗੀ ਸੰਗਤ ਦੇ ਵਿੱਚ ਨਹੀਂ ਬੈਠਦੇ ਤੇ ਉੱਥੇ ਬੈਠੇ ਹੋਏ ਅਸੀਂ ਪਰਮੇਸ਼ਵਰ ਨੂੰ ਪਸੰਦ ਵੀ ਨਹੀਂ ਆਉਂਦੇ। ਬਹੁਤ ਵਾਰੀ ਸਾਡਾ ਖਲੋਣਾ ਪਰਮੇਸ਼ਵਰ ਨੂੰ ਪਸੰਦ ਨਹੀਂ ਆ, ਕਿਉਂਕਿ ਅਸੀਂ ਜਿਹੜਾ ਵੇਲਾ ਕੰਮ ਕਰਨ ਦਾ ਹੁੰਦਾ ਉਸ ਵੇਲੇ ਅਸੀਂ ਖਲੋ ਜਾਂਦੇ ਆ, ਜਿਹੜਾ ਖਲੋਣ ਦਾ ਹੁੰਦਾ ਉਸ ਵੇਲੇ ਅਸੀਂ ਉੱਥੇ ਖਲੋਂਦੇ ਨਹੀਂ ਜਿੱਥੇ ਸਾਨੂੰ ਖਲੋਣਾ ਚਾਹੀਦਾ ਹੈ। ਅਗਰ ਅਸੀਂ ਖਲੋਨੇ ਆ ਤੇ ਗਲਤ ਮੰਡਲੀ ਦੇ ਵਿੱਚ ਖਲੋਨੇ ਆ, ਗਲਤ ਸਥਾਨ ਦੇ ਉੱਤੇ, ਚੌਂਕਾਂ ਤੇ, ਚੁਰਾਹਿਆਂ ਤੇ ਖਲੋਨੇ ਆ, ਲੋਕਾਂ ਦੀਆਂ ਚੁਗਲੀਆਂ ਕਰਨ ਲਈ, ਚੁਗਲੀਆਂ ਸੁਣਨ ਲਈ, ਕਿਸੇ ਦਾ ਮਜ਼ਾਕ ਉਡਾਉਣ ਦੇ ਲਈ, ਲੜਾਈਆਂ ਕਰਨ ਦੇ ਲਈ, ਝਗੜੇ ਕਰਨ ਦੇ ਲਈ।
ਤਾਂ ਇਹੋ ਜਿਹਾ ਖਲੋਣਾ ਪਰਮੇਸ਼ਵਰ ਦੀ ਨਜ਼ਰ ਦੇ ਵਿੱਚ ਚੰਗਾ ਨਹੀਂ ਆ। ਲੇਟੇ ਹੋਏ ਪਸੰਦ ਆਉਣ ਤੋਂ ਭਾਵ ਆ, ਅਗਰ ਤੁਸੀਂ ਗਲਤ ਸਥਾਨ ਤੇ ਲੇਟੇ ਹੋਏ ਹੋ, ਤੁਸੀਂ ਆਪਣੇ ਪਰਿਵਾਰ ਨੂੰ ਛੱਡ ਕੇ ਵਿਭਚਾਰ ਦੇ ਵਿੱਚ ਲੇਟੇ ਹੋਏ ਹੋ, ਤਾਂ ਤੁਹਾਡਾ ਲੇਟਣਾ ਵੀ ਪਰਮੇਸ਼ਵਰ ਨੂੰ ਪਸੰਦ ਨਹੀਂ ਆ। ਤੁਸੀਂ ਇਹ ਨਾ ਸੋਚੋ ਕਿ ਦਿਨੇ ਪਰਮੇਸ਼ਵਰ ਜਾਗਦਾ ਹੈ ਤੇ ਉਹ ਦਿਨੇ ਹੀ ਸਿਰਫ ਤੁਹਾਨੂੰ ਨੋਟ ਕਰ ਰਿਹਾ ਆ, ਪਰ ਉਹ ਹਰ ਵੇਲੇ ਦਾ ਹਿਸਾਬ ਜਿਹੜਾ ਆ ਨਾ, ਤੁਸੀਂ ਟਰੈਕ ਕੀਤੇ ਜਾ ਰਹੇ ਹੋ। ਤੁਹਾਡੇ ਅੰਦਰ ਜਿਹੜਾ ਪ੍ਰਭੂ ਦਾ ਲਹੂ ਆ ਨਾ, ਉਹਦੇ ਅੰਦਰ ਟਰੈਕਿੰਗ ਚਿਪਸ ਲੱਗੀਆਂ ਹੋਈਆਂ ਆ। ਸਾਇੰਸ ਤਾਂ ਜੇ ਬਣਾ ਰਹੀ ਆ ਨਾ, ਉਹਨਾਂ ਨੇ ਕਿੱਦਾਂ ਟਰੈਕ ਕਰਨਾ, ਪਰ ਪਰਮੇਸ਼ਵਰ ਨੇ ਬਣਾ ਰੱਖਿਆ ਸਗੋਂ ਉਹਨੇ ਫਿੱਟ ਕੀਤਾ ਹੋਇਆ ਸਾਡੇ ਅੰਦਰ ਉਹ ਚੀਜ਼ਾਂ ਨੂੰ। ਇਸ ਲਈ ਵਚਨ ਸਾਨੂੰ ਕਹਿੰਦਾ ਕਿ ਸਾਵਧਾਨ ਰਵੋ, ਜਾਗਦੇ ਰਵੋ, ਚੇਤੇ ਰੱਖੋ ਇਹਨਾਂ ਚੀਜ਼ਾਂ ਨੂੰ ਕਿ ਹਰ ਵੇਲੇ ਅਸੀਂ ਇੱਕ ਕੈਮਰਾ ਦੀ ਸੁਪਰਵਿਜ਼ਨ ਦੇ ਅੰਦਰ ਹਾਂ। ਇੱਕ ਅਦ੍ਰਿਸ਼ ਕੈਮਰਾ ਜਿਹੜਾ ਦਿਖਦਾ ਨਹੀਂ ਆ, ਪਰ ਉਹ ਸਾਡੀ ਵੀਡੀਓ ਰਿਕਾਰਡ ਕਰ ਰਿਹਾ ਹੈ। ਅਰੇ ਇੱਕ ਦਿਨ ਨਿਆਂ ਦੇ ਦਿਨ ਉਹ ਸਭਨਾਂ ਦੇ ਅੱਗੇ ਪੇਸ਼ ਕੀਤਾ ਜਾਣਾ ਹੈ। ਤੇ ਤੁਸੀਂ ਸੋਚੋ ਉਸ ਨਿਆਂ ਦੇ ਦਿਨ ਵਿੱਚ ਅਗਰ ਤੁਸੀਂ ਆਪਣੇ ਪਰਿਵਾਰ ਨੂੰ ਛੱਡ ਕੇ ਕਿਸੇ ਹੋਰ ਥਾਂ ਤੇ ਲੇਟੇ ਹੋਏ ਸੀ, ਤੁਹਾਡੀ ਉਹ ਵੀਡੀਓ ਸਭ ਦੇ ਵਿੱਚ ਪਲੇ ਕੀਤੀ ਜਾਏਗੀ ਤਾਂ ਕਿੰਨੀ ਵੱਡੀ ਸ਼ਰਮਿੰਦਗੀ ਹੋਊਗੀ। ਅਗਰ ਚੋਰੀ ਕਰਦਿਆਂ ਦੀ ਵੀਡੀਓ ਪਲੇ ਕੀਤੀ ਜਾਊਗੀ ਤਾਂ ਕਿੰਨੀ ਵੱਡੀ ਸ਼ਰਮਿੰਦਗੀ ਹੋਊਗੀ। ਕਿਸੇ ਨੂੰ ਧੋਖਾ ਦੇਣ ਦੀ, ਤੁਸੀਂ ਕਿਸੇ ਨੂੰ ਨਾਲ ਧੋਖਾ ਕੀਤਾ ਆ, ਉਹ ਧੋਖਾ ਦੇਣ ਦੀ ਵੀਡੀਓ ਪਲੇ ਕੀਤੀ ਜਾਊਗੀ ਤੇ ਕਿੰਨੀ ਵੱਡੀ ਸ਼ਰਮਿੰਦਗੀ ਹੋਊਗੀ। ਹੱਥੀਂ ਧੋਖਾ ਨਹੀਂ ਦਿੱਤਾ, ਆਪ ਧੋਖਾ ਨਹੀਂ ਦਿੱਤਾ, ਪਰ ਕਿਸੇ ਨੂੰ ਤੁਸੀਂ ਧੋਖਾ ਦੇਣ ਦੇ ਲਈ ਤਿਆਰ ਕਰ ਰਹੇ ਆ। ਜਿਹੜਾ ਤੁਹਾਨੂੰ ਆਪਣਾ ਬਹੁਤ ਹੀ ਪਿਆਰਾ ਮਿੱਤਰ ਸਮਝਦਾ, ਉਹਦੀ ਪਿੱਠ ਪਿੱਛੇ ਤੁਸੀਂ ਗਲਤ ਪਲੈਨਿੰਗਸ ਬਣਾ ਰਹੇ ਆ। ਉਹ ਵੀਡੀਓ ਜਦੋਂ ਪਲੇ ਕੀਤੀ ਜਾਊਗੀ ਕਿ ਤੁਸੀਂ ਮੂੰਹ ਤੇ ਹੋਰ ਆ ਤੇ ਪਿੱਠ ਪਿੱਛੇ ਹੋਰ ਆ, ਉਹ ਕਿੰਨੀ ਵੱਡੀ ਸ਼ਰਮਿੰਦਗੀ ਹੋਊਗੀ। ਇਸ ਲਈ ਜਦ ਵੀ ਕੁਝ ਕਰੋ, ਚੇਤੇ ਰੱਖ ਕੇ ਕਰੋ ਕਿ ਮੇਰੀ ਵੀਡੀਓ ਇੱਕ ਦਿਨ ਪਲੇ ਕੀਤੀ ਜਾਣੀ ਆ ਕੁੱਲ ਜਹਾਨ ਦੇ ਸਾਹਮਣੇ ਨਿਆਂ ਦੇ ਦਿਨ, ਤੇ ਮੇਰੇ ਕੰਮਾਂ ਦੇ ਹਿਸਾਬ ਦੇ ਨਾਲ ਮੈਨੂੰ ਵੱਟਾ ਮਿਲਣਾ ਆ। ਔਰ ਕੋਸ਼ਿਸ਼ ਕਰੋ ਕਿ ਸਾਡਾ ਚੰਗਿਆਈ ਵਾਲਾ ਪੱਲੜਾ ਭਾਰੀ ਹੋਵੇ, ਕਿਉਂਕਿ ਉੱਥੇ ਲੱਖ ਮਿੰਨਤਾਂ ਕਰਨ ਦੇ ਬਾਵਜੂਦ ਵੀ ਕਿਸੇ ਨੇ ਇੱਕ ਵੀ ਚੰਗਿਆਈ ਆਪਾਂ ਨੂੰ ਉਧਾਰ ਨਹੀਂ ਦੇਣੀ, ਭਾਵੇਂ ਸਕੀ ਮਾਂ ਕਿਉਂ ਨਾ ਹੋਵੇ।
ਮੈਂ ਇੱਕ ਵਾਰੀ ਸਟੋਰੀ ਸੁਣੀ ਸੀ, ਇੱਕ ਵਿਅਕਤੀ ਸੀਗਾ ਜਿਹਨੇ ਸਾਵਾਂ ਸਾਵਾਂ ਹੀ ਦੋਵੇਂ ਕੰਮਾਂ ਨੂੰ ਕੀਤਾ ਸੀਗਾ ਵੀ ਹਿਸਾਬ ਰੱਖ ਲਓ, ਜੇ ਸੌ ਕੰਮ ਆ ਤੇ ਪੰਜਾਹ ਹੀ ਉਹਦੀਆਂ ਗਲਤੀਆਂ ਸੀਗੀਆਂ ਤੇ ਪੰਜਾਹ ਹੀ ਉਹਦੇ ਜਿਹੜੇ ਸੀ ਚੰਗੇ ਕੰਮ ਸੀਗੇ, ਪੰਜਾਹ ਬੁਰੇ ਸੀ ਤੇ ਪੰਜਾਹ ਚੰਗੇ ਸੀਗੇ। ਮੈਂ ਇੱਕ ਸਟੋਰੀ ਦੀ ਗੱਲ ਕਰ ਰਹੀ ਹਾਂ। ਤੇ ਜਿਹੜਾ ਉੱਥੇ ਨਿਆਂ ਕਰਨ ਵਾਲਾ ਬੰਦਾ ਸੀਗਾ, ਉਹਨੇ ਕਿਹਾ, ਜਾ ਇੱਕ ਨੇਕੀ ਕਿਸੇ ਤੋਂ ਮੰਗ ਕੇ ਲੈ ਆ। ਜੇ ਤੂੰ ਇੱਕ ਨੇਕੀ ਕਿਸੇ ਤੋਂ ਮੰਗ ਕੇ ਲੈ ਆਵੇਂ ਤਾਂ ਤੇਰਾ ਚੰਗਿਆਈ ਵਾਲਾ ਪੱਲਾ ਭਾਰੀ ਹੋ ਜਾਊਗਾ ਤੇ ਮੈਂ ਤੈਨੂੰ ਚੰਗੇ ਪਾਸੇ ਭੇਜ ਦੂੰਗਾ। ਔਰ ਉੱਥੇ ਲਾਈਨ ਵਿੱਚ ਉਹਦੇ ਮਾਂ ਪਿਓ, ਭੈਣ ਭਰਾ ਸਾਰੇ ਸੀ, ਦੋਸਤ ਮਿੱਤਰ ਸਾਰੇ ਸੀ। ਉਹਨੇ ਕਿੰਨੇ ਜਾਣਿਆਂ ਕੋਲੋਂ ਮੰਗੇ ਕਿ ਮੈਨੂੰ ਇੱਕ ਨੇਕੀ ਉਧਾਰ ਦੇ ਦਿਓ, ਇੱਕ ਨੇਕੀ ਦੇ ਦਿਓ ਮੈਨੂੰ। ਕਿਸੇ ਨੇ ਉਹਨੂੰ ਨੇਕੀ ਨਹੀਂ ਦਿੱਤੀ। ਉਹਨੂੰ ਲੱਗਾ ਮੇਰੀ ਮਾਂ ਉਹ ਤਾਂ ਆਪਣੇ ਹਿੱਸੇ ਦੀ ਰੋਟੀ ਮੈਨੂੰ ਦੇ ਦਿੰਦੀ ਹੁੰਦੀ ਸੀ, ਉਹ ਮੈਨੂੰ ਇੱਕ ਨੇਕੀ ਜ਼ਰੂਰ ਦੇ ਦੂਗੀ। ਤੇ ਉਹ ਆਪਣੀ ਮਾਤਾ ਦੇ ਕੋਲ ਗਿਆ ਤੇ ਉਹ ਕਹਿੰਦਾ, ਮੈਨੂੰ ਮਾਤਾ ਇੱਕ ਨੇਕੀ ਦੇ ਦੇ ਮੈਨੂੰ, ਜੇ ਤੂੰ ਮੈਨੂੰ ਆਪਣੀਆਂ ਨੇਕੀਆਂ ਚੋਂ ਇੱਕ ਨੇਕੀ ਦੇ ਦੇਵੇਂ ਤਾਂ ਮੈਂ ਚੰਗੇ ਪਾਸੇ ਜਾ ਸਕਦਾ। ਤੁਹਾਨੂੰ ਪਤਾ ਉਹਦੀ ਮਾਤਾ ਨੇ ਕੀ ਉੱਤਰ ਦਿੱਤਾ? ਕਹਿੰਦੀ, ਹੋ ਸਕਦਾ ਉਹੀ ਇੱਕ ਮੈਨੂੰ ਬਚਾ ਲਵੇ, ਤਾਂ ਮੈਂ ਆਪਣੀ ਇੱਕ ਦੇ ਕੇ ਆਪਣੇ ਆਪ ਨੂੰ ਮੈਂ ਅੱਗ ਵਿੱਚ ਨਹੀਂ ਲੈ ਕੇ ਜਾਣਾ ਚਾਹੁੰਦੀ। ਸੋ ਕਿਸੇ ਨੇ ਵੀ ਸਾਨੂੰ ਇੱਕ ਵੀ ਨੇਕੀ ਨਹੀਂ ਦੇਣੀ। ਇਹ ਤਾਂ ਸਟੋਰੀ ਸੀ, ਉਸ ਬੰਦੇ ਨੂੰ ਚਾਂਸ ਦਿੱਤਾ ਗਿਆ ਕਿ ਜਾ ਮੰਗ ਲਾ। ਕੋਈ ਚਾਂਸ ਨਹੀਂ ਕਿਸੇ ਨੂੰ ਮਿਲਣਾ। ਇੱਥੇ ਹੀ ਆਪਾਂ ਨੂੰ ਜੋੜਨਾ ਪੈਣਾ ਆ ਸਾਰਾ ਕੁਝ, ਨੇਕੀਆਂ ਇੱਥੇ ਹੀ ਕਮਾਉਣੀਆਂ ਪੈਣੀਆਂ ਆ। ਇੱਥੇ ਆਪਾਂ ਨੂੰ ਜਾਤ ਪਾਤ ਉੱਚੀ ਨੀਵੀਂ ਲੱਗਦੀ ਆ, ਪਰ ਉਹ ਗਾਉਂਦੇ ਹੁੰਦੇ ਨਾ, ਉੱਥੇ ਅਮਲਾਂ ਦੇ ਨਿਬੇੜੇ ਹੋਣੇ, ਜਾਤ ਨਹੀਂ ਪੁੱਛਣੀ ਕਿਸੇ ਨੇ। ਉੱਥੇ ਨਹੀਂ ਪੁੱਛਿਆ ਜਾਣਾ ਤੇਰੀ ਜ਼ਮੀਨ ਕਿੰਨੀ ਸੀ, ਇੰਨੀ ਜ਼ਮੀਨ ਵਾਲੇ ਐਸ ਪਾਸੇ ਆ ਜਾਓ, ਐਸ ਰੈਂਕ ਵਾਲੇ ਐਸ ਪਾਸੇ ਆ ਜਾਓ, ਪ੍ਰੋਫੈਸਰ ਐਸ ਪਾਸੇ ਖਲੋ ਜਾਓ। ਕਿਸੇ ਨੇ ਕੋਈ ਨਹੀਂ ਪੁੱਛਣਾ ਤੁਹਾਡੀ ਕਿੰਨੀ ਰਿਟਰਨ ਸੀ, ਤੁਹਾਡੀ ਬੈਂਕ 'ਚ ਕਿੰਨੇ ਪੈਸੇ ਸੀ। ਉੱਥੇ ਸਿਰਫ ਤੇ ਸਿਰਫ ਜੋ ਤੁਸੀਂ ਕੰਮ ਕੀਤੇ, ਨੇਕੀਆਂ ਕਮਾਈਆਂ ਜਾਂ ਬਦੀਆਂ ਕੀਤੀਆਂ, ਉਹਨਾਂ ਦੇ ਹਿਸਾਬ ਨਾਲ ਲੇਖਾ ਜੋਖਾ ਹੋਣਾ। ਬਾਕੀ ਜੋ ਧਰਤੀ ਦਾ ਹੈ ਨਾ, ਉਹ ਧਰਤੀ ਤੇ ਹੀ ਰਹਿ ਜਾਣਾ ਹੈ। ਉਹਦਾ ਹਿਸਾਬ ਕਿਤਾਬ ਵੀ, ਉਹਦੀ ਪਨਿਸ਼ਮੈਂਟ ਵੀ ਧਰਤੀ ਵਾਲੀਆਂ ਚੀਜ਼ਾਂ ਦੀ ਧਰਤੀ ਤੇ ਮਿਲ ਜਾਣੀ ਹੈ, ਪਰ ਆਤਮਾ ਵਾਲੀਆਂ ਚੀਜ਼ਾਂ ਦੀ, ਜਿਹੜੇ ਪਾਪ ਆਤਮਾ ਤੋਂ ਹੁੰਦੇ, ਮਨ 'ਚ ਹੁੰਦੇ ਆ, ਵਿਚਾਰਾਂ ਮਨ 'ਚ ਉੱਠਦੀਆਂ ਆ, ਫਿਰ ਉਹ ਹਕੀਕਤ ਦਾ ਰੂਪ ਧਾਰਦੀਆਂ। ਗੁੱਸਾ ਮਨ ਵਿੱਚ ਆਉਂਦਾ ਆ, ਵਿਭਚਾਰ ਮਨ ਵਿੱਚ ਆਉਂਦਾ ਆ। ਉਹ ਸਾਰੇ ਲੇਖੇ ਜਿਹੜੇ ਮਨ ਵਿੱਚ ਆ, ਆਤਮਾ ਵਿੱਚ ਆ ਨਾ, ਉਹ ਆਤਮਾ ਦਾ ਹਿਸਾਬ ਆਤਮਾ ਤੋਂ ਹੀ ਲਿਆ ਜਾਣਾ ਆ।
ਇਸ ਲਈ ਗੱਲ ਕਰਨ ਲੱਗਿਆਂ ਸੋਚਣਾ ਕਿ ਇਹ ਗੱਲ ਮੈਨੂੰ ਕਿਹੜੇ ਪੱਲੇ ਵਿੱਚ ਪਾ ਰਹੀ ਆ। ਮੈਂ ਤੱਕੜੀ ਦੇ ਦੋ ਪੱਲਿਆਂ ਦੇ ਵਿੱਚ ਵੰਡਿਆ ਜਾਣਾ ਆ। ਜਿਹੜਾ ਕੰਮ ਮੈਂ ਕਰ ਰਿਹਾ ਇਹ ਕਿਹੜੇ ਪੱਲੇ 'ਚ ਪੈ ਰਿਹਾ, ਨੇਕੀ ਵਾਲੇ 'ਚ ਕਿ ਬਦੀ ਵਾਲੇ 'ਚ? ਮੇਰੇ ਇਹ ਸ਼ਬਦ ਨੇਕੀ ਵਾਲੇ ਪਾਸੇ ਦੇ ਆ ਕਿ ਬਦੀ ਵਾਲੇ ਪਾਸੇ ਦੇ ਆ? ਭਲਾਈ 'ਚ ਆ ਕਿ ਬੁਰਿਆਈ ਦੇ ਵਿੱਚ ਆ? ਭਾਵੇਂ ਤੁਸੀਂ ਕਿਸੇ ਬੱਚੇ ਨਾਲ ਹੀ ਗੱਲ ਕਰ ਰਹੇ ਹੋਵੋ, ਜਾਂ ਤੇ ਉਹ ਚੰਗੀ ਹੋਊਗੀ ਜਾਂ ਮਾੜੀ ਹੋਊਗੀ, ਤੇ ਉਸੇ ਅਕਾਊਂਟ 'ਚ ਉਹਨੇ ਪੈ ਜਾਣਾ, ਚੰਗੀ ਹੋਈ ਤੇ ਚੰਗੇ ਵਾਲੇ 'ਚ, ਮਾੜੀ ਹੋਈ ਤੇ ਮਾੜੇ ਵਾਲੇ ਵਿੱਚ। ਪਰ ਕੋਸ਼ਿਸ਼ ਇਹ ਜ਼ਰੂਰ ਕਰਿਓ ਕਿ ਪੱਲਾ ਨੇਕੀ ਵਾਲਾ ਹੀ ਭਾਰਾ ਹੋਣਾ ਚਾਹੀਦਾ ਹੈ। ਹਾਲੇਲੂਇਆ, ਹਾਲੇਲੂਇਆ। ਸੋ ਆਓ ਆਪਾਂ ਦੇਖਦੇ ਹਾਂ ਪਵਿੱਤਰ ਬਾਈਬਲ ਦੇ ਵਿੱਚੋਂ ਦੂਜਾ ਤਿਮੋਥੀਅਸ ਉਹਦਾ ਦੋ ਨੰਬਰ ਅਧਿਆਏ ਉਹਦੀ ਪੰਦਰਾਂ ਤੇ ਸੋਲਾਂ ਨੰਬਰ ਪੰਕਤੀ ਦੇ ਵਿੱਚੋਂ ਦੇਖਾਂਗੇ। ਆਪਣੇ ਆਪ ਨੂੰ ਪਰਮੇਸ਼ਵਰ ਦੇ ਅੱਗੇ ਪ੍ਰਵਾਨ ਅਤੇ ਅਜਿਹਾ ਕਾਰੀਗਰ ਠਹਿਰਾਉਣ ਦਾ ਯਤਨ ਕਰ ਜਿਹਨੂੰ ਲੱਜਿਆਵਾਨ ਨਾ ਹੋਣਾ ਪਵੇ ਅਤੇ ਜਿਹੜਾ ਸੱਚਾਈ ਦੇ ਵਚਨ ਦਾ ਯਥਾਰਥ ਵਖਿਆਨ ਕਰਨ ਵਾਲਾ ਹੋਵੇ। ਪਰ ਕੁਧਰਮ ਦੀ ਬੁੜਬੁੜਾਹਟ ਤੋਂ ਲਾਂਭੇ ਰਹੋ, ਕਿਉਂ ਜੋ ਇਹ ਲੋਕਾਂ ਨੂੰ ਅਭਗਤੀ ਦੇ ਰਾਹਾਂ ਰਾਹ ਵਿੱਚ ਅਗਾਹਾਂ ਦੀ ਅਗਾਹਾਂ ਲੈ ਜਾਵੇਗੀ। ਸੋ ਵਚਨ ਸਾਨੂੰ ਕੀ ਦੱਸਦਾ ਆ? ਆਪਣੇ ਆਪ ਨੂੰ ਪਰਮੇਸ਼ਵਰ ਦੇ ਅੱਗੇ ਪ੍ਰਵਾਨ ਅਤੇ ਅਜਿਹਾ ਕਾਰੀਗਰ ਠਹਿਰਾਉਣ ਦਾ ਯਤਨ ਕਰ ਜਿਹਨੂੰ ਲੱਜਿਆਵਾਨ ਨਾ ਹੋਣਾ ਪਵੇ। ਆਪਣੇ ਆਪ ਨੂੰ ਪਰਮੇਸ਼ਵਰ ਦੇ ਅੱਗੇ ਇਹੋ ਜਿਹੇ ਬਣਾ ਕੇ ਪੇਸ਼ ਕਰੋ ਜਿਨ੍ਹਾਂ ਨੂੰ ਸ਼ਰਮਿੰਦੇ ਨਾ ਹੋਣਾ ਪਵੇ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਕਿ ਸਾਡੀ ਵੀਡੀਓ ਪਲੇ ਕੀਤੀ ਜਾਣੀ, ਮਤਲਬ ਸਾਡਾ ਸਾਰੀਆਂ ਗੱਲਾਂ ਸਾਤੋਂ ਹਿਸਾਬ ਲਿਆ ਜਾਣਾ ਆ, ਤੇ ਜਦੋਂ ਪੁੱਛੀਆਂ ਜਾਣ ਤਾਂ ਸਾਨੂੰ ਸ਼ਰਮਿੰਦੇ ਨਾ ਹੋਣਾ ਪਵੇ। ਪਰ ਸੱਚਾਈ ਦੇ ਬਚਨ ਦਾ ਅਸੀਂ ਵਖਿਆਣ ਕਰਨ ਵਾਲੇ ਹੋਣੇ ਚਾਹੀਦੇ ਆ। ਪਰਮੇਸ਼ਵਰ ਦੇ ਅੱਗੇ ਅਸੀਂ ਪ੍ਰਵਾਨ ਠਹਿਰਨ ਵਾਲੇ ਹੋਣਾ ਆ। ਆਪਣੇ ਆਪ ਨੂੰ ਅਸੀਂ ਬਹੁਤ ਕਾਰੀਗਰ ਸਮਝਦੇ ਆ, ਚਤੁਰ ਸਮਝਦੇ ਆ, ਚਾਤਰ ਸਮਝਦੇ ਆ, ਹੋਣਹਾਰ ਸਮਝਦੇ ਆ ਕਿ ਮੈਨੂੰ ਬਹੁਤ ਸਮਝ ਆ, ਮੈਂ ਫਲਾਨਾ ਕੰਮ ਵੀ ਕਰ ਲੈਣਾ, ਮੈਂ ਢਿਮਕਾਨਾ ਕੰਮ ਵੀ ਕਰ ਲੈਣਾ। ਪਰ ਵਚਨ ਸਾਨੂੰ ਦੱਸਦਾ ਤੂੰ ਪਰਮੇਸ਼ਵਰ ਦੇ ਅੱਗੇ ਪ੍ਰਵਾਨ ਹੋਣ ਵਾਲਾ ਕਾਰੀਗਰ ਬਣ। ਜੋ ਵੀ ਤੈਨੂੰ ਕੰਮ ਆਉਂਦੇ ਆ ਉਹ ਪਰਮੇਸ਼ਵਰ ਦੀ ਨਜ਼ਰ ਦੇ ਵਿੱਚ ਪਰਮੇਸ਼ਵਰ ਨੂੰ ਜਚਣੇ ਚਾਹੀਦੇ ਆ।
ਅਗਰ ਉਹਨਾਂ ਕੰਮਾਂ ਨੂੰ ਜ਼ਾਹਿਰ ਕੀਤਾ ਜਾਵੇ ਤਾਂ ਫੇਰ ਸਾਨੂੰ ਸ਼ਰਮਿੰਦੇ ਨਾ ਹੋਣਾ ਪਵੇ, ਫੇਰ ਸਾਨੂੰ ਲੱਜਿਆਵਾਨ ਨਾ ਹੋਣਾ ਪਵੇ, ਫੇਰ ਸਾਨੂੰ ਨੀਵੀਂ ਨਾ ਪਾਉਣੀ ਪਵੇ। ਬੁਰਾਈ ਨੂੰ ਦੇਖ ਕੇ ਪਹਿਲਾਂ ਨੀਵੀਂ ਪਾ ਲਓ, ਬੁਰਾਈ ਕਰਕੇ ਤੁਹਾਨੂੰ ਨੀਵੀਂ ਨਾ ਪਾਉਣੀ ਪਵੇ। ਅਗਰ ਅਸੀਂ ਪਾਪ ਕਰਨ ਤੋਂ ਪਹਿਲਾਂ ਨੀਵੀਂ ਪਾ ਲਈਏ, ਪਾਪ ਨਾ ਕਰੀਏ, ਉਹ ਜ਼ਿਆਦਾ ਚੰਗਾ ਆ ਇਹਦੇ ਨਾਲੋਂ ਕਿ ਪਾਪ ਕਰਕੇ ਜਦੋਂ ਪਾਪ ਜ਼ਾਹਿਰ ਹੋ ਜਾਵੇ ਸਾਨੂੰ ਫੇਰ ਕਿਸੇ ਦੇ ਸਾਹਮਣੇ ਨੀਵੀਂ ਪਾਉਣੀ ਪਵੇ। ਉਸ ਤੋਂ ਬਿਹਤਰ ਆ ਤੁਸੀਂ ਪਹਿਲਾਂ ਆਪਣੀਆਂ ਅੱਖਾਂ ਨੀਵੀਆਂ ਕਰ ਲਓ ਕਿ ਅੱਖਾਂ ਪਾਪ ਹੀ ਨਾ ਕਰਨ। ਆ ਕੀ ਕਹਿੰਦਾ ਆ? ਕਹਿੰਦਾ ਪਰ ਕੁਧਰਮ ਦੀ ਬੁੜਬੁੜਾਹਟ ਤੋਂ ਲਾਂਭੇ ਰਹੋ। ਕੁਧਰਮ ਕੀ ਆ? ਸੱਚਾਈ ਦੇ ਵਿਰੁੱਧ, ਚੰਗਿਆਈ ਦੇ ਵਿਰੁੱਧ, ਭਲਾਈ ਦੇ ਵਿਰੁੱਧ, ਦਇਆ ਦੇ ਵਿਰੁੱਧ, ਵਫਾਦਾਰੀ ਦੇ ਵਿਰੁੱਧ, ਨਰਮਾਈ ਦੇ ਵਿਰੁੱਧ, ਜੋ ਕੁਝ ਵੀ ਆ, ਪੋਜ਼ਿਟਿਵਿਟੀ ਤੋਂ ਅਗੇਂਸਟ ਨੈਗੇਟਿਵਿਟੀ ਦੇ ਵਿੱਚ ਜੋ ਕੁਝ ਵੀ, ਉਹ ਸਭ ਕੁਧਰਮ ਹੀ ਆ। ਔਰ ਕਹਿੰਦਾ ਕੁਧਰਮ ਤੋਂ ਲਾਂਭੇ ਰਹਿਣਾ ਆ, ਕੁਧਰਮ ਦੀ ਬੁੜਬੁੜਾਹਟ ਤੋਂ ਲਾਂਭੇ ਰਹਿਣਾ ਆ। ਕਈਆਂ ਨੂੰ ਨਾ ਬੁੜਬੁੜ ਕਰਨ ਦੀ ਬੜੀ ਆਦਤ ਹੁੰਦੀ ਆ, ਗਲਤ ਚੀਜ਼ਾਂ ਨੂੰ ਬੋਲੀ ਜਾਣਾ, ਕਿਸੇ ਦੇ ਲਈ ਵੀ ਕੁਝ ਵੀ ਗਲਤ ਬੋਲ ਦੇਣਾ, ਇੱਥੋਂ ਤੱਕ ਕਿ ਪਰਮੇਸ਼ਵਰ ਦੇ ਵਿਰੁੱਧ ਵੀ ਬੋਲ ਦਿੰਦੇ ਬਹੁਤ ਸਾਰੇ ਲੋਕ। ਜਿੱਦਾਂ ਕੋਈ ਜਣਾ ਚਰਚ ਆਉਂਦਾ ਆ, ਉਹ ਸਭ ਗੱਲਾਂ ਨੂੰ ਜਾਣਦਾ ਆ ਕਿ ਸਾਨੂੰ ਕੀ ਬੋਲਣਾ ਚਾਹੀਦਾ, ਕੀ ਨਹੀਂ ਬੋਲਣਾ ਚਾਹੀਦਾ, ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ। ਫਿਰ ਵੀ ਉਹ ਗੱਲਾਂ ਬੋਲਣੀਆਂ, ਉਹ ਕੰਮ ਕਰਨੇ ਜਿਹੜੇ ਪਰਮੇਸ਼ਵਰ ਨੂੰ ਪਸੰਦ ਨਹੀਂ ਆ, ਉਹ ਕੁਧਰਮ ਆ। ਪਰਮੇਸ਼ਵਰ ਜੀ ਨੇ ਇੱਕ ਕੰਮ ਤੁਹਾਡੇ ਜੀਵਨ ਵਿੱਚ ਕਰ ਦਿੱਤਾ, ਦੂਜੇ ਵਿੱਚ ਅਜੇ ਥੋੜਾ ਸਮਾਂ ਪਿਆ ਆ, ਪਰ ਤੁਸੀਂ ਬਹੁਤ ਕਾਹਲੇ ਪੈ ਗਏ। ਉਸ ਵੇਲੇ ਤੁਸੀਂ ਉਹ ਗੱਲਾਂ ਜਿਹੜੀਆਂ ਤੁਹਾਨੂੰ ਨਹੀਂ ਬੋਲਣੀਆਂ ਚਾਹੀਦੀਆਂ ਪਰ ਤੁਸੀਂ ਬੋਲ ਰਹੇ ਆ, ਉਹ ਆ ਕੁਧਰਮ ਦੀ ਬੁੜਬੁੜਾਹਟ। ਜਿਵੇਂ ਇਸਰਾਈਲੀਆਂ ਨੇ ਬੁੜਬੁੜਾਇਆ ਪਰਮੇਸ਼ਵਰ ਦੇ ਵਿਰੁੱਧ, ਜਦੋਂ ਮਿਸਰ ਦੀ ਗੁਲਾਮੀ ਦੇ ਵਿੱਚੋਂ ਪਰਮੇਸ਼ਵਰ ਜੀ ਉਹਨਾਂ ਨੂੰ ਬਾਹਰ ਕੱਢ ਕੇ ਲੈ ਕੇ ਆਏ।
ਪਿੱਛੇ ਫੈਰੋ ਦੀ ਸੈਨਾ, ਅੱਗੇ ਲਾਲ ਸਮੁੰਦਰ। ਹਾਲਾਂਕਿ ਉਹਨਾਂ ਨੇ ਪਹਿਲਾਂ ਕਿੰਨੇ ਚਮਤਕਾਰ ਦੇਖੇ ਮਿਸਰ ਦੇ ਵਿੱਚ ਕਿ ਮਿਸਰੀ ਲੋਕਾਂ ਦੇ ਉੱਤੇ ਬਿਮਾਰੀਆਂ ਆਈਆਂ, ਪਰ ਇਜ਼ਰਾਈਲੀਆਂ ਦੇ ਉੱਤੇ ਕੋਈ ਬਿਮਾਰੀ ਨਹੀਂ ਆਉਣ ਦਿੱਤੀ ਪਰਮੇਸ਼ਵਰ ਨੇ। ਮਿਸਰੀ ਲੋਕਾਂ ਦੇ ਪਲੋਠੇ ਬੱਚੇ, ਮਿਸਰੀ ਲੋਕਾਂ ਦੇ ਪਲੋਠੇ ਪਸ਼ੂ, ਉਹ ਸਭ ਮਾਰੇ ਗਏ, ਪਰ ਇਜ਼ਰਾਈਲੀ ਲੋਕਾਂ ਦਾ ਕੋਈ ਨੁਕਸਾਨ ਨਹੀਂ ਹੋਇਆ। ਇਦਾਂ ਦੇ ਅਦਭੁਤ ਚਮਤਕਾਰ ਦੇਖੇ ਜਿਨ੍ਹਾਂ ਦੇ ਵਿੱਚ ਪਰਮੇਸ਼ਵਰ ਨੇ ਇਜ਼ਰਾਈਲੀਆਂ ਦਾ ਪੱਖ ਕੀਤਾ, ਇਜ਼ਰਾਈਲੀਆਂ ਨੂੰ ਨੁਕਸਾਨ ਨਹੀਂ ਹੋਣ ਦਿੱਤਾ। ਉਹ ਸਾਰੇ ਚਮਤਕਾਰ ਦੇਖਣ ਦੇ ਬਾਵਜੂਦ, ਉਹ ਸਾਰਾ ਬਚਾਓ ਆਪਣੇ ਉੱਤੇ ਹੰਢਾਉਣ ਦੇ ਬਾਵਜੂਦ ਉਹ ਲੋਕ ਬੁੜਬੁੜਾ ਰਹੇ ਔਰ ਮੂਸਾ ਨੂੰ ਕੀ ਕਹਿ ਰਹੇ ਆ? ਕਹਿੰਦੇ ਮਿਸਰ ਵਿੱਚ ਕਬਰਾਂ ਥੋੜੀਆਂ ਸੀ ਵੀ ਤੂੰ ਸਾਨੂੰ ਇੱਥੇ ਮਰਨ ਨੂੰ ਲੈ ਕੇ ਆਇਆ ਆ। ਇਹ ਕੀ ਆ? ਕੁਧਰਮ ਦੀ ਬੁੜਬੁੜਾਹਟ। ਉਹਨਾਂ ਨੇ ਇਹ ਨਹੀਂ ਸੋਚਿਆ ਕਿ ਉਹ ਪਰਮੇਸ਼ਵਰ ਜਦੋਂ ਅਸੀਂ ਮਿਸਰ ਵਿੱਚ ਹੀ ਸੀ, ਐਨ ਉਹਨਾਂ ਲੋਕਾਂ ਦੇ ਵਿਚਕਾਰ ਵਸਦੇ ਸੀ ਜਿਹੜੇ ਸਾਡੇ ਵੈਰੀ ਆ, ਪਰਮੇਸ਼ਵਰ ਨੇ ਉਸ ਵੇਲੇ ਉਸ ਇਲਾਕੇ ਵਿੱਚ ਵਬਾ ਭੇਜੀ, ਉਸੇ ਦੇਸ਼ ਵਿੱਚ ਵਬਾ ਭੇਜੀ, ਪਰ ਸਾਡੇ ਉੱਤੇ ਨਹੀਂ ਆਉਣ ਦਿੱਤੀ। ਉਹ ਪਰਮੇਸ਼ਵਰ ਅੱਜ ਵੀ ਇਹਨਾਂ ਵੈਰੀਆਂ ਤੋਂ ਸਾਨੂੰ ਬਚਾਉਣ ਦੀ ਤਾਕਤ ਰੱਖਦਾ ਹੈ। ਉਹ ਅੱਜ ਵੀ ਕੁਝ ਨਾ ਕੁਝ ਜ਼ਰੂਰ ਕਰੇਗਾ ਕਿ ਇਹ ਮਿਸਰੀ ਸਾਡੇ ਉੱਤੇ ਹਾਵੀ ਨਾ ਹੋਣਗੇ। ਉਹਨਾਂ ਨੇ ਵਿਸ਼ਵਾਸ ਨਹੀਂ ਕੀਤਾ। ਬਜਾਏ ਇਹਦੇ ਕਿ ਉਹ ਹੱਥ ਚੁੱਕ ਕੇ ਕਹਿੰਦੇ, ਐ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ, ਜਿਨੇ ਪਹਿਲਾਂ ਸਾਡਾ ਛੁਟਕਾਰਾ ਕੀਤਾ, ਬਚਾਓ ਕੀਤਾ, ਤੂੰ ਅੱਜ ਵੀ ਮਹਾਨ ਆ ਸਾਨੂੰ ਬਚਾਉਣ ਦੇ ਲਈ। ਪਰ ਉਹ ਕੀ ਬੋਲੇ? ਕਹਿੰਦੇ ਮਿਸਰ ਵਿੱਚ ਕਬਰਾਂ ਥੋੜੀਆਂ ਸੀ, ਤੂੰ ਸਾਨੂੰ ਇਸ ਥਾਂ ਤੇ ਮਰਨ ਲਈ ਲੈ ਕੇ ਆਇਆ ਹੈ। ਮੂਸਾ ਨੇ ਪ੍ਰਾਰਥਨਾ ਕੀਤੀ ਪਰਮੇਸ਼ਵਰ ਦੇ ਅੱਗੇ ਰੋ ਕੇ, ਪਰ ਪਰਮੇਸ਼ਵਰ ਨੇ ਕੀ ਕਿਹਾ? ਕਹਿੰਦਾ ਮੂਸਾ ਮੇਰੇ ਅੱਗੇ ਕਾਹਤੇ ਰੋਣਾ ਆ? ਜਿਹੜਾ ਤੇਰੇ ਹੱਥ ਵਿੱਚ ਟਾਂਗਾ ਆ, ਇਹਨੂੰ ਵਧਾ, ਇਹਨੂੰ ਪਾਣੀ ਉੱਤੇ ਲਾ ਤੇ ਪਾਣੀਆਂ ਨੂੰ ਕਹਿ ਦੋ ਫਾੜ ਹੋਣ ਦੇ ਲਈ। ਮੂਸਾ ਨੇ ਆਪਣੇ ਪਰਮੇਸ਼ਵਰ ਦੇ ਕਹੇ ਦੇ ਅਨੁਸਾਰ ਕੀਤਾ ਤੇ ਸਮੁੰਦਰ ਦੇ ਵਿੱਚ ਰਾਹ ਬਣ ਗਿਆ। ਕਿੰਨਾ ਵੱਡਾ ਚਮਤਕਾਰ ਆ ਇਹ ਕਿ ਸਮੁੰਦਰ ਦੇ ਵਿੱਚ ਰਸਤਾ ਬਣ ਗਿਆ। ਪਹਿਲਾਂ ਵੀ ਚਮਤਕਾਰ ਛੋਟੇ ਨਹੀਂ ਸੀ, ਇਹ ਉਸ ਤੋਂ ਵੀ ਵੱਡਾ ਸੀ।
ਔਰ ਇਜ਼ਰਾਈਲੀ ਲੋਕਾਂ ਨੇ ਇਹ ਚਮਤਕਾਰ ਸਿਰਫ ਦੇਖਿਆ ਹੀ ਨਹੀਂ, ਇਸ ਚਮਤਕਾਰ ਦਾ ਤਜਰਬਾ ਕੀਤਾ। ਉਹ ਸਮੁੰਦਰ ਦੇ ਵਿੱਚੋਂ ਦੀ ਲੰਘ ਕੇ ਗਏ। ਆਸੇ-ਪਾਸੇ ਦੀਵਾਰਾਂ ਬਣੀਆਂ ਹੋਈਆਂ ਪਾਣੀ ਦੀਆਂ, ਵਿਚਕਾਰ ਸੁੱਕਾ ਰਾਹ ਆ ਔਰ ਉਹ ਲੰਘ ਕੇ ਜਾ ਰਹੇ ਆ। ਜਿੱਦਾਂ ਹੀ ਵੈਰੀ ਜਿਹੜੇ ਉਹਨਾਂ ਦੀ ਜਾਨ ਲੈਣ ਨੂੰ ਆ, ਮਿਸਰੀ ਸੈਨਾ ਜਿੱਦਾਂ ਹੀ ਆਪਣੇ ਰਥਾਂ ਘੋੜਿਆਂ ਸਮੇਤ ਉਹਨਾਂ ਦੇ ਪਿੱਛੇ ਆਈ, ਪਾਣੀ ਬੰਦ ਹੋਣਾ ਸ਼ੁਰੂ ਹੋ ਗਿਆ। ਉਹਨਾਂ ਦੇ ਰਥ ਘੋੜੇ ਉਹ ਸਾਰੇ ਪਾਣੀ ਵਿੱਚ ਡੁੱਬ ਕੇ ਮਰੇ, ਪਰ ਇਜ਼ਰਾਈਲੀ ਠੀਕ ਠਾਕ ਨਿਕਲ ਕੇ ਗਏ। ਉਜਾੜਾਂ ਦੇ ਵਿੱਚ ਪਰਮੇਸ਼ਵਰ ਨੇ ਉਹਨਾਂ ਦੇ ਲਈ ਪਾਣੀ ਦਾ ਇੰਤਜ਼ਾਮ ਕੀਤਾ, ਭੋਜਨ ਦਾ ਇੰਤਜ਼ਾਮ ਕੀਤਾ। ਜਿੱਦਣ ਉਹਨਾਂ ਦਾ ਮਾਂਸ ਖਾਣ ਦਾ ਦਿਲ ਹੋਇਆ, ਪਰਮੇਸ਼ਵਰ ਨੇ ਮਾਂਸ ਖਾਣ ਦਾ ਇੰਤਜ਼ਾਮ ਕੀਤਾ, ਪਰ ਉਹਨਾਂ ਦੀ ਬੁੜਬੁੜ ਬੰਦ ਨਹੀਂ ਹੋਈ। ਕੁਛ ਨਾ ਕੁਛ ਬੋਲਦੇ ਰਹੇ, ਬੋਲਦੇ ਰਹੇ। ਅਸੀਂ ਉੱਥੇ ਮਸਾਲੇ ਖਾਂਦੇ ਸੀ, ਅਸੀਂ ਉੱਥੇ ਆਹ ਕਰਦੇ ਸੀ, ਸਾਨੂੰ ਚਾਹੀਦਾ ਸੀ ਅਸੀਂ ਉਹਨਾਂ ਦੀ ਸੇਵਾ ਕਰੀ ਜਾਂਦੇ, ਤੂੰ ਸਾਨੂੰ ਕਿੱਥੇ ਲੈ ਕੇ ਆ ਗਿਆ। ਉਹਨਾਂ ਦੀ ਬੁੜਬੁੜਾਹਟ ਦਾ ਕਰਕੇ ਉਹ ਸਫ਼ਰ ਜਿਹੜਾ ਦਸ ਗਿਆਰਾਂ ਦਿਨ ਦਾ ਸੀ ਜਾਂ ਮੈਕਸਿਮਮ ਚਾਲੀ ਡੇਜ਼ ਦਾ ਹੋ ਸਕਦਾ ਸੀਗਾ, ਉਹ ਸਫ਼ਰ ਚਾਲੀ ਇਅਰਸ ਦੇ ਵਿੱਚ ਬਦਲ ਗਿਆ। ਚਾਲੀ ਸਾਲ ਇੱਕ ਹੀ ਪਹਾੜੀ ਦੇ ਦੁਆਲੇ ਉਹ ਘੁੰਮਦੇ ਰਹੇ, ਇੱਕ ਹੀ ਏਰੀਏ ਦੇ ਵਿੱਚ, ਇੱਕ ਹੀ ਉਜਾੜ ਦੇ ਵਿੱਚ। ਕੋਈ ਬਹੁਤ ਲੰਬਾ ਸਫ਼ਰ ਨਹੀਂ ਸੀਗਾ ਮਿਸਰ ਤੋਂ ਲੈ ਕੇ ਕਨਾਨ ਦਾ, ਪਰ ਉਹਨਾਂ ਦੇ ਬੁੜਬੁੜਾਹਟ ਨੇ ਉਸ ਸਫ਼ਰ ਨੂੰ ਵਧਾਇਆ, ਡਿਲੇ ਆ ਗਿਆ ਉਹਨਾਂ ਦੀ ਮੰਜ਼ਿਲ ਤੱਕ ਪਹੁੰਚਣ ਦੇ ਵਿੱਚ। ਅਗਰ ਅੱਜ ਤੁਸੀਂ ਵੀ ਬੁੜਬੁੜਾਉਣਾ ਨਹੀਂ ਛੱਡੋਗੇ ਜਾਂ ਬੁੜਬੁੜਾਉਂਦੇ ਰਹੋਗੇ ਤਾਂ ਡਿਲੇ ਤੁਹਾਡੇ ਕੰਮ ਦੇ ਵਿੱਚ ਆਏਗਾ। ਬਹੁਤ ਲੋਕਾਂ ਦੀਆਂ ਪ੍ਰੇਅਰ ਰਿਕੁਐਸਟ ਸਾਨੂੰ ਆਉਂਦੀਆਂ ਆ, ਪਤਾ ਨਹੀਂ ਸਾਡੇ ਕੰਮ ਨੂੰ ਇੰਨਾ ਟਾਈਮ ਕਿਉਂ ਲੱਗਣ ਡਿਆ ਆ। ਉਹਨਾਂ ਨੂੰ ਆਪਣੇ ਹੀ ਜੀਵਨ ਉੱਤੇ ਗੌਰ ਕਰਨ ਦੀ ਜ਼ਰੂਰਤ ਹੈ, ਆਪਣੇ ਹੀ ਸ਼ਬਦਾਂ ਦੇ ਉੱਤੇ ਗੌਰ ਕਰਨ ਦੀ ਜ਼ਰੂਰਤ ਆ, ਆਪਣੇ ਹੀ ਕੰਮਾਂ ਉੱਤੇ ਗੌਰ ਕਰਨ ਦੀ ਜ਼ਰੂਰਤ ਆ। ਉਹ ਕੀ ਇਹੋ ਜਿਹਾ ਬੋਲ ਰਹੇ ਆ ਜਿਹੜਾ ਉਹਨਾਂ ਦਾ ਕੰਮ ਡਿਲੇ ਵਿੱਚ ਹੋ ਰਿਹਾ? ਉਹ ਕੰਮ ਜਿਹੜਾ ਪੰਜਾਂ ਦਿਨਾਂ 'ਚ ਬਣਨਾ ਚਾਹੀਦਾ ਸੀ, ਦਸਾਂ ਦਿਨਾਂ 'ਚ ਬਣਨਾ ਚਾਹੀਦਾ ਸੀ, ਮਹੀਨੇ ਦੇ ਅੰਦਰ ਅੰਦਰ ਬਣਨਾ ਚਾਹੀਦਾ ਸੀ, ਉਹ ਕਿਉਂ ਸਾਲਾਂ ਦੇ ਉੱਤੇ ਪੈ ਗਿਆ? ਦਿਨਾਂ ਵਾਲਾ ਕੰਮ ਮਹੀਨਿਆਂ ਤੇ ਮਹੀਨਾ ਵਾਲਾ ਸਾਲਾਂ ਦੇ ਉੱਤੇ ਪੈ ਚੁੱਕਿਆ, ਕਿਉਂ? ਬਹੁਤ ਸਾਰੇ ਨੌਜਵਾਨ ਬੱਚੇ ਆ ਜਿਨ੍ਹਾਂ ਦੀ ਉਮਰ ਹੱਦ ਤੋਂ, ਵਿਆਹ ਦੀ ਹੱਦ ਤੋਂ ਟੱਪ ਚੁੱਕੇ ਆ, ਜਿਹੜੇ ਪੈਂਤੀ ਪੈਂਤੀ ਸਾਲ ਦੇ ਹੋ ਚੁੱਕੇ, ਅਠੱਤੀ ਅਠੱਤੀ ਸਾਲ ਦੇ ਹੋ ਗਏ। ਇਸ ਲਈ ਨਹੀਂ ਕਿ ਉਹ ਆਪਣਾ ਕੈਰੀਅਰ ਬਣਾਉਣ ਦੇ ਵਿੱਚ ਬਹੁਤ ਬਿਜ਼ੀ ਆ, ਉਹ ਆਪਣੇ ਆਪ ਨੂੰ ਸੈੱਟ ਕਰਨ 'ਚ ਬਿਜ਼ੀ, ਇਸ ਲਈ ਉਹਨਾਂ ਦੇ ਵਿਆਹ ਨਹੀਂ ਹੋਏ। ਇਹ ਪਰ ਤੇਈ ਸਾਲ ਦੇ ਸੀ, ਚੌਵੀ ਸਾਲ ਦੇ ਸੀ ਜਦੋਂ ਤੋਂ ਉਹ ਚੰਗਾ ਰਿਸ਼ਤਾ ਲੱਭ ਰਹੇ ਆ, ਪਰ ਅਠੱਤੀ ਸਾਲ ਦੇ ਹੋ ਗਏ, ਅਜੇ ਤੱਕ ਉਹਨਾਂ ਦੇ ਰਿਸ਼ਤੇ ਨਹੀਂ ਹੋਏ। ਇੰਨਾ ਲੰਮਾ ਡਿਲੇ ਕਿਉਂ ਆ?
ਕੁਧਰਮ ਦੀ ਬੁੜਬੁੜਾਹਟ ਦੇ ਕਾਰਨ ਕੰਮ ਦੇ ਵਿੱਚ ਪ੍ਰੋਗਰੈਸ ਨਹੀਂ ਹੈਗੀ, ਬਿਜ਼ਨਸ ਦੇ ਵਿੱਚ ਬਲੇਸਿੰਗ ਨਹੀਂ ਹੈਗੀ, ਘਰ ਵਿੱਚ ਸ਼ਾਂਤੀ ਨਹੀਂ ਆ, ਪ੍ਰੇਮ ਨਹੀਂ ਆ, ਆਨੰਦ ਨਹੀਂ ਆ, ਲਾਈਫ ਦੇ ਵਿੱਚ ਕੋਈ ਸੁੱਖ ਸ਼ਾਂਤੀ ਨਹੀਂ ਆ। ਉਹਦਾ ਕਾਰਨ ਕੀ ਆ? ਬੁੜਬੁੜਾਹਟ, ਗਲਤ ਸ਼ਬਦ ਬੋਲਦੇ ਰਹਿਣਾ, ਆਪਣੇ ਬੱਚਿਆਂ ਦੇ ਵੀ ਵਿਰੁੱਧ ਗਲਤ ਚੀਜ਼ਾਂ ਬੋਲੀ ਜਾਣੀਆਂ, ਆਪਣੇ ਪਰਮੇਸ਼ਵਰ ਦੇ ਵਿਰੁੱਧ ਵੀ ਗਲਤ ਬੋਲੀ ਜਾਣੀਆਂ, ਆਪਣੇ ਪਰਿਵਾਰ ਦੇ ਵਿਰੁੱਧ ਵੀ ਗਲਤ ਬੋਲੀ ਜਾਣੀਆਂ। ਤਾਂ ਉਹਨਾਂ ਨੇ ਬੁੜਬੁੜ ਕਰੀ ਜਾਣਾ। ਇਹੀ ਬੁੜਬੁੜ ਕੀ ਕਹਿੰਦਾ? ਕਹਿੰਦਾ ਅਭਗਤੀ ਦੇ ਰਾਹ ਤੇ, ਅਭਗਤੀ, ਇੱਕ ਆ ਭਗਤੀ, ਇੱਕ ਆ ਅਭਗਤੀ, ਭਗਤੀ ਦੇ ਖਿਲਾਫਤ ਦੇ ਵਿੱਚ ਕਹਿੰਦਾ ਅਭਗਤੀ ਦੇ ਰਾਹ ਵਿੱਚ ਅਗਾਂਹ ਦੀ ਅਗਾਂਹ ਲੈ ਜਾਊਗੀ। ਇਹ ਜਿਹੜੀ ਬੁੜਬੁੜਾਹਟ ਆ ਨਾ, ਉਹਨਾਂ ਨੂੰ ਪਰਮੇਸ਼ਵਰ ਵੱਲ ਨੂੰ ਨਹੀਂ, ਨਾਸ਼ ਵੱਲ ਨੂੰ ਅਗਾਹਾਂ ਦੀ ਅਗਾਹਾਂ ਲੈ ਕੇ ਜਾਊਗੀ। ਉਹਨਾਂ ਨੂੰ ਪਰਮੇਸ਼ਵਰ ਤੋਂ ਬਹੁਤ ਦੂਰ ਲੈ ਜਾਊਗੀ, ਬਰਕਤਾਂ ਤੋਂ ਬਹੁਤ ਦੂਰ ਲੈ ਜਾਊਗੀ, ਐਕਚੁਅਲ ਡੈਸਟੀਨੇਸ਼ਨ ਤੋਂ ਬਹੁਤ ਦੂਰ ਲੈ ਜਾਊਗੀ, ਸਕਸੈਸ ਤੋਂ, ਸਫਲਤਾ ਤੋਂ ਬਹੁਤ ਦੂਰ ਲੈ ਜਾਊਗੀ। ਜਿਹੜੇ ਲੋਕ ਗਲਤ ਬੋਲਦੇ ਰਹਿੰਦੇ ਆ, ਬੁੜਬੁੜ ਕਰਦੇ ਰਹਿੰਦੇ ਆ, ਅਸੀਂ ਤਾਂ ਦੋ ਹਫ਼ਤੇ ਜਾ ਕੇ ਵੇਖ ਲਿਆ, ਸਾਡੇ ਤੇ ਹੱਲੇ ਵੀ ਪੀੜਾਂ ਪੈਣ ਡਈਆਂ ਆ, ਸਾਨੂੰ ਚਾਰ ਹਫ਼ਤੇ ਹੋ ਗਏ ਜਾਂਦਿਆਂ ਨੂੰ, ਸਾਨੂੰ ਤਾਂ ਕੋਈ ਦਿਖਦਾ ਨਹੀਂ ਕੁਛ ਵੀ ਕੋਈ ਗੱਲ ਬਣੂਗੀ ਕਿ ਨਹੀਂ। ਐਦੋਂ ਤਾਂ ਅਸੀਂ ਉੱਥੇ ਜਾਈ ਜਾਂਦੇ ਸੀ, ਬੜਾ ਸੋਹਣਾ, ਨਾਲੇ ਲਾਗੇ ਸੀ, ਨਾਲੇ ਏਦਾਂ ਹੀ ਸੁਆਹ ਖਾਈ ਜਾਂਦੇ ਸੀ, ਥੋੜੀ ਬਹੁਤੀ ਸਿਰ ਚ ਪਾਈ ਜਾਂਦੇ ਸੀ। ਆਹ ਹੀ ਸੀ, ਹੋਰ ਕੀ ਸੀ? ਸੱਚ ਹੀ ਆ। ਤਾਂ ਕੁਝ ਲੋਕੀ ਸੁਆਹ ਖਾ ਕੇ ਖੁਸ਼ ਸੀ, ਅੰਮ੍ਰਿਤ ਪੀ ਕੇ ਖੁਸ਼ ਨਹੀਂ ਆ। ਉਹਨਾਂ ਦੀ ਇਹ ਬੁੜਬੁੜਾਹਟ ਉਹਨਾਂ ਨੂੰ ਕਦੀ ਵੀ ਚੰਗਿਆ ਨਹੀਂ ਹੋਣ ਦੇਵੇਗੀ, ਕਦੀ ਨਹੀਂ ਉਹ ਚੰਗੇ ਹੋ ਸਕਦੇ। ਜਿਹੜੇ ਕਹਿੰਦੇ ਵੀ ਹਾਂ ਉਹ ਠੀਕ ਸੀ, ਆ ਗਲਤ ਆ। ਗਲਤ ਨੂੰ ਗਲਤ ਕਹਿਣਾ ਗਲਤ ਨਹੀਂ ਆ, ਗਲਤ ਨੂੰ ਗਲਤ ਕਹੋ, ਪਰ ਕੁਧਰਮ ਦੀ ਬੁੜਬੁੜਾਹਟ ਨਾ ਕਰੋ। ਗਲਤ ਬੋਲੋ ਨਾ, ਗਲਤ ਸੋਚੋ ਨਾ। ਪਰਮੇਸ਼ਵਰ ਦੀ ਹਜ਼ੂਰੀ 'ਚ ਪ੍ਰਵਾਨ ਠਹਿਰਨ ਵਾਲੀਆਂ ਗੱਲਾਂ ਕਰੋ ਕਿ ਪ੍ਰਭੂ ਦਾ ਕੰਨ ਮੇਰੇ ਮੁਖ ਦੇ ਨੇੜੇ ਹੀ ਆ, ਮੈਂ ਇੱਥੇ ਨਹੀਂ ਬੋਲ ਰਿਹਾ, ਮੈਂ ਜੋ ਬੋਲ ਰਿਹਾ ਪਰਮੇਸ਼ਵਰ ਦੇ ਕੰਨ ਵਿੱਚ ਬੋਲ ਰਿਹਾ ਆ। ਕੁਝ ਵੀ ਗੱਲ ਕਰਨੀ ਆ ਨਾ, ਤਾਂ ਇਹੀ ਸੋਚ ਕੇ ਕਰਿਓ ਕਿ ਮੈਂ ਇਹ ਗੱਲ ਕਿਸੇ ਮਨੁੱਖ ਦੇ ਕੰਨ ਵਿੱਚ ਨਹੀਂ ਕਰ ਰਿਹਾ, ਮੈਂ ਕਿਸੇ ਮਨੁੱਖ ਦੇ ਅੱਗੇ ਨਹੀਂ ਕਰ ਰਿਹਾ, ਜੋ ਵੀ ਮੈਂ ਬੋਲਦਾ ਮੈਂ ਪਰਮੇਸ਼ਵਰ ਦੇ ਕੰਨ ਵਿੱਚ ਬੋਲ ਰਿਹਾ ਆ।
ਜਦੋਂ ਅਸੀਂ ਇਹ ਸੋਚ ਕੇ, ਇਹ ਡਰ ਰੱਖ ਕੇ ਬੋਲਾਂਗੇ, ਜ਼ਰੂਰ ਫਿਰ ਅਸੀਂ ਚੰਗਾ ਹੀ ਬੋਲਾਂਗੇ। ਹੋ ਸਕਦਾ ਪਹਿਲਾਂ ਸਾਨੂੰ ਬਹੁਤ ਪ੍ਰੈਕਟਿਸ ਕਰਨੀ ਪਵੇ, ਰੁਕ ਕੇ ਬੋਲਣਾ ਪਵੇ ਕਿ ਆਹ ਗੱਲ ਕਹਾਂ ਕਿ ਨਾ ਕਹਾਂ। ਅਰੇ ਬਹੁਤ ਵਧੀਆ ਆਦਤ ਹੋਊਗੀ ਅਗਰ ਤੁਸੀਂ ਇਦਾਂ ਕਰੋ ਤਾਂ। ਔਰ ਉਹਦੇ ਬਾਅਦ ਵਿੱਚ ਤੁਹਾਨੂੰ ਚੰਗਾ ਬੋਲਣ ਦੀ ਆਦਤ ਬਣ ਜੂਗੀ। ਫਿਰ ਤੁਸੀਂ ਸੱਚੀ ਜਦੋਂ ਵੀ ਬੋਲੋਗੇ ਚੰਗਾ ਹੀ ਬੋਲੋਗੇ। ਔਰ ਜਦੋਂ ਤੁਸੀਂ ਚੰਗਾ ਬੋਲਣਾ ਸ਼ੁਰੂ ਕਰ ਦਿੱਤਾ, ਚੰਗਾ ਹੋਣਾ ਸ਼ੁਰੂ ਹੋ ਜਾਣਾ, ਕਿਉਂਕਿ ਸ਼ਬਦ ਦੇ ਵਿੱਚ ਸਾਮਰਥ ਹੈ। ਹਾਲੇਲੂਇਆ। ਜਿੱਦਾਂ ਦਾ ਤੁਸੀਂ ਬੋਲੀ ਜਾਣਾ, ਉਦਾਂ ਦਾ ਹੀ ਹੋਈ ਜਾਣਾ। ਤੁਸੀਂ ਚੰਗੇ ਭਲੇ ਨੂੰ ਰੋਜ਼ ਕਹੋਗੇ ਤੂੰ ਤਾਂ ਕਮਲਾ ਆ, ਤੂੰ ਤੇ ਕਮਲਾ, ਤੂੰ ਤੇ ਕਮਲਾ, ਤੁਹਾਡੇ ਸਾਰੇ ਦੱਸੇ ਹੋਏ ਕੰਮ ਉਹਨੇ ਗਲਤ ਹੀ ਕਰਨੇ ਆ, ਕਿਉਂਕਿ ਤੁਸੀਂ ਉਹਨੂੰ ਕਮਲਾ ਸਮਝਦੇ ਹੋ, ਉਹਨੇ ਕਮਲ ਕੁੱਟਣ ਲੱਗ ਜਾਣਾ। ਔਰ ਤੁਸੀਂ ਕਿਸੇ ਮੂਰਖ ਨੂੰ, ਜਿਹਨੂੰ ਦਸ ਜਣੇ ਕਹਿੰਦੇ ਹੋਣਗੇ ਮੂਰਖ ਆ, ਰੋਜ਼ ਤੁਸੀਂ ਉਹਦੇ ਉਹਦੇ ਉੱਤੇ ਬਰਕਤ ਦੇ ਸ਼ਬਦ ਬੋਲਣੇ ਸ਼ੁਰੂ ਕਰ ਦਿਓ ਕਿ ਪਰਮੇਸ਼ਵਰ ਦਾ ਹੱਥ ਤੈਨੂੰ ਛੂਹ ਰਿਹਾ, ਤੂੰ ਚੰਗਾ ਹੋ ਰਿਹਾ, ਤੇਰੀ ਸਾਰੀ ਮੂਰਖਤਾ ਦੂਰ ਹੋ ਚੁੱਕੀ ਆ, ਤੂੰ ਸਿਆਣਾ ਆ, ਜੋ ਪਰਮੇਸ਼ਵਰ ਨੇ ਪੈਦਾ ਕੀਤਾ ਉਹਨੇ ਚੰਗਾ ਪੈਦਾ ਕੀਤਾ ਆ। ਤੁਸੀਂ ਦੇਖਿਓ ਉਹਦੀ ਮੂਰਖਤਾ ਦੂਰ ਹੋ ਜੂਗੀ। ਕਿਉਂਕਿ ਵਚਨ 'ਚ ਲਿਖਿਆ ਜੇ ਕਿਸੇ ਨੂੰ ਬੁੱਧ ਦਾ ਘਾਟਾ ਮੇਰੇ ਕੋਲੋਂ ਮੰਗੋ, ਕਹਿੰਦਾ ਉਹਦੇ ਕੋਲੋਂ ਮੰਗੋ, ਉਹ ਬਿਨਾਂ ਉਲਾਂਭੇ ਦੇ ਦਿੰਦਾ ਹੈ। ਪਰਮੇਸ਼ਵਰ ਤੋਂ ਮੰਗੋ। Hallelujah, hallelujah. ਇਸ ਲਈ ਕੁਧਰਮ ਦੀ ਬੁੜਬੁੜਾਹਟ ਸਾਨੂੰ ਬੰਦ ਕਰਨੀ ਪੈਣੀ ਹੈ। ਪਰਮੇਸ਼ਵਰ ਦੇ ਵਿਰੁੱਧ ਬੋਲਣਾ, ਪਰਮੇਸ਼ਵਰ ਦੇ ਦਾਸਾਂ ਦੇ ਵਿਰੁੱਧ ਬੋਲਣਾ, ਜਾਂ ਪਰਮੇਸ਼ਵਰ ਦੇ ਕੰਮਾਂ ਦੇ ਵਿਰੁੱਧ ਬੋਲਣਾ, ਸਭ ਦੇਖ ਚਾਖ ਕੇ, ਹੰਢਾ ਕੇ, ਖਾ ਕੇ ਫਿਰ ਗਲਤ ਦਾ ਗਲਤ ਸੋਚਣਾ, ਗਲਤ ਬੋਲਣਾ, ਇਹ ਸਾਨੂੰ ਕਦੀ ਵੀ ਕਾਮਯਾਬ ਨਹੀਂ ਹੋਣ ਦਊਗਾ। ਔਰ ਕਾਮਯਾਬ ਹੋਣ ਦੇ ਲਈ ਮਨੁੱਖ ਕੁਛ ਵੀ ਕਰਨ ਲਈ ਤਿਆਰ ਹੁੰਦਾ ਆ। ਤੇ ਜੇ ਤੁਸੀਂ ਕਾਮਯਾਬ ਹੋਣਾ ਚਾਹੁੰਦੇ ਆ, ਤੁਸੀਂ ਇਸ ਬੁਰੀ ਆਦਤ ਨੂੰ ਛੱਡਣਾ ਹੋਊਗਾ। ਹਾਲੇ।